ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਰਾਂ Bhai Gurdas Ji Vaar ਛੱਬੀਵੀਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਸੱਚਾ ਪਾਤਸ਼ਾਹ ਪਾਤਸ਼ਾਹਾਂ ਪਾਤਸ਼ਾਹ ਸਿਰੰਦਾ। ਸੱਚੇ ਤਖਤ ਨਿਵਾਸ ਹੈ, ਸਾਧ ਸੰਗਤ ਸੱਚਖੰਡ ਵਸੰਦਾ। ਸੱਚ ਫਰਮਾਨ ਨਿਸ਼ਾਨ ਸੱਚ, ਸੱਚਾ ਹੁਕਮ ਨ ਮੂਲ ਫਿਰੰਦਾ। ਸੱਚ ਸ਼ਬਦ ਟਕਸਾਲ ਸੱਚ, ਗੁਰ ਤੇ ਗੁਰ ਹੋਏ ਸ਼ਬਦ ਮਿਲੰਦਾ। ਸੱਚੀ ਭਗਤ ਭੰਡਾਰ ਸੱਚ, ਰਾਗ ਰਤਨ ਕੀਰਤਨ ਪਵੰਦਾ। ਗੁਰਮੁਖ ਸੱਚਾ ਪੰਥ ਹੈ, ਸੱਚ ਦੋਹੀ ਸੱਚ ਰਾਜ ਕਰੰਦਾ। ਵੀ ਇੱਕ ਹੀ ਚੜਾਓ ਚੜੰਦਾ। ਗੁਰ ਪਰਮੇਸ਼ਰ ਜਾਣੀਐ, ਸੱਚੇ ਸੱਚਾ ਨਾਉ ਧਰਾਇਆ। ਨਿਰੰਕਾਰ ਆਕਾਰ ਹੋਏ, ਏਕ ਓੰਕਾਰ ਅਪਾਰ ਸਦਾਇਆ। ਏਕ ਓੰਕਾਰੋਂ ਸ਼ਬਦ ਧੁਨ, ਓੰਕਾਰ ਆਕਾਰ ਬਣਾਇਆ। ਇਕ ਦੋ ਹੋਏ ਤਿੰਨ ਦੇਵ, ਤਿਹੁ ਮਿਲ ਦਸ ਅਵਤਾਰ ਗਣਾਇਆ। ਆਦਿ ਪੁਰਖ ਆਦੇਸ਼ ਹੈ, ਉਹ ਵੇਖੈ ਉਹਨਾਂ ਨਦਰ ਨਾ ਆਇਆ। ਸ਼ੇਖ ਨਾਗ ਸਿਮਰਨ ਕਰੈ, ਨਾਵਾਂ ਅੰਤ ਬੇਅੰਤ ਨਾ ਪਾਇਆ। ਗੁਰਮੁਖ ਸੱਚ ਨਾਉ ਮਨ ਭਾਇਆ। ਅੰਬਰ ਧਰਤ ਵਿਛੋੜਿਅਨ, ਕੁਦਰਤ ਕਰ ਕਰਤਾਰ ਕਹਾਇਆ। ਧਰਤੀ ਅੰਦਰ ਪਾਣੀਐ, ਵਿਣ ਥੰਮਾ ਆਗਾਸ਼ ਰਹਾਇਆ। ਇੰਨਣ ਅੰਦਰ ਅਗ ਧਰ, ਅਹਨਿਸ ਸੂਰਜ ਚੰਦ ਉਪਾਇਆ। ਛੇ ਰੁੱਤ ਬਾਰਾ ਮਾਹ ਕਰ, ਖਾਣੀ ਬਾਣੀ ਚਲਤ ਰਚਾਇਆ। ਮਾਨਸ ਜਨਮ ਦੁਲੰਭ ਹੈ, ਸਫਲ ਜਨਮ ਗੁਰ ਪੂਰਾ ਪਾਇਆ। ਸਾਧ ਸੰਗਤ ਮਿਲ ਸਹਿਜ ਸਮਾਇਆ। ਸਤਿਗੁਰ ਸੱਚ ਦਾਤਾਰ ਹੈ, ਮਾਨਸ ਜਨਮ ਅਮੋਲ ਦਿਵਾਇਆ। ਮੂੰਹ ਅੱਖੀਂ ਨੱਕ ਕੰਨ, ਕਰ ਹੱਥ ਪੈਰ ਦੇ ਚਲੈ ਚਲਾਇਆ। ਭਉ ਭਗਤ ਉਪਦੇਸ਼ ਕਰ, ਨਾਮ ਦਾਨ ਇਸ਼ਨਾਨ ਦਿੜਾਇਆ। ਅੰਮ੍ਰਿਤ ਵੇਲੇ ਨਾਵਣਾ, ਗੁਰਮੁਖ ਜਪ ਗੁਰਮੰਤ ਜਪਾਇਆ।
ਰਾਤ ਆਰਤੀ ਸੋਹਿਲਾ ਮਾਇਆ ਵਿੱਚ ਉਦਾਸ ਰਹਾਇਆ। ਮਿੱਠਾ ਬੋਲਣ ਨਿਵ ਚੱਲਣ ਹੱਥੋਂ ਦੇ ਨ ਆਪ ਗਿਣਾਇਆ। ਚਾਰ ਪਦਾਰਥ ਪਿਛੈ ਲਾਇਆ। ਸਤਿਗੁਰ ਵੱਡਾ ਆਖੀਐ ਵੱਡੇ ਦੀ ਵੱਡੀ ਵਡਿਆਈ। ਓੰਕਾਰ ਆਕਾਰ ਕਰ ਲੱਖ ਦਰਿਆਉ ਨ ਕੀਮਤ ਪਾਈ। ਇਕ ਬਰਭੰਡ ਅਖੰਡ ਹੈ ਜੀ ਜੰਤ ਕਰ ਰਿਜਕ ਦਿਵਾਈ। ਲੂੰ ਲੂੰ ਵਿੱਚ ਰਖਿਅਨ ਕਰ ਬਰਭੰਡ ਕਰੋੜ ਸਮਾਈ। ਕੇਵਡ ਵੱਡਾ ਆਖੀਐ ਕਵਣ ਥਉ ਕਿਸ ਪੁਛਾ ਜਾਈ। ਅੱਪੜ ਕੋਇ ਨ ਹੰਗਈ ਸੁਣ ਸੁਣ ਆਖਣ ਆਖ ਸੁਣਾਈ। ਸਤਿਗੁਰ ਮੂਰਤ ਪ੍ਰਗਟੀਆਈ। ਧਿਆਨ ਮੂਲ ਗੁਰ ਦਰਸ਼ਨੋ ਪੂਰਨ ਬ੍ਰਹਮ ਜਾਣ ਜਣੋਈ। ਪੂਜ ਮੂਲ ਸਤਿਗੁਰ ਚਰਨ ਕਰ ਗੁਰਦੇਵ ਸੇਵ ਸੁਖ ਹੋਈ। ਮੰਤਰ ਮੂਲ ਸਤਿਗੁਰ ਬਚਨ ਇਕ ਮਨ ਹੋਏ ਅਰਾਧੈ ਕੋਈ। ਮੋਖ ਮੂਲ ਕਿਰਪਾਲ ਗੁਰ ਜੀਵਨ ਮੁਕਤ ਸਾਧ ਸੰਗ ਸੋਈ। ਆਪ ਗਣਾਏ ਨ ਪਾਈਐ ਆਪ ਗਵਾਏ ਮਿਲੈ ਵਿਰਲੋਈ। ਆਪ ਗਵਾਏ ਆਪ ਹੈ ਸਭ ਕੋ ਆਪ ਆਪੇ ਸਭ ਕੋਈ। ਗੁਰ ਚੇਲਾ ਚੇਲਾ ਗੁਰ ਹੋਈ। ਸਤਜੁਗ ਪਾਪ ਕਮਾਣਿਆ ਇਕਸ ਪਿਛੈ ਸਭ ਦੇਸ਼ ਦੁਖਾਲਾ। ਤ੍ਰੇਤੈ ਨਗਰੀ ਪੀੜੀਐ ਦੁਆਪਰ ਪਾਪ ਵੰਸ ਕੋ ਦਾਲਾ। ਕਲਯੁਗ ਬੀਜੈ ਸੋ ਲੁਣੈ ਵਰਤੈ ਧਰਮ ਨਿਆਉ ਸੁਖਾਲਾ। ਫਲੈ ਕਮਾਣਾ ਤੇ ਜੁਗੀ ਕਲਯੁਗ ਸਫਲ ਧਰਮ ਤਤਕਾਲਾ। ਪਾਪ ਕਮਾਣੇ ਲੇਪ ਹੈ ਚਿਤਵੈ ਧਰਮ ਸੋ ਫਲ ਫਲਵਾਲਾ। ਪਾਏ ਭਗਤ ਗੁਰਪੁਰਬ ਕਰ ਬੀਜਨ ਬੀਜ ਸੱਚੀ ਧਰਮਸ਼ਾਲਾ। ਸਫਲ ਮਨੋਰਥ ਪੂਰਨ ਘਾਲਾ। ਸਤਜੁਗ ਸਤ ਤ੍ਰੇਤੈ ਜੁਗਾ ਦੁਆਪਰ ਪੂਜਾ ਬਹਲੀ ਘਾਲਾ। ਕਲਯੁਗ ਗੁਰਮੁਖ ਨਾਉ ਲੈ ਪਾਰ ਪਵੈ ਭਵ ਜਲ ਪਰਨਾਲਾ। ਚਾਰ ਚਰਨ ਸਤਜੁਗੈ ਵਿੱਚ ਤ੍ਰੇਤੈ ਚੌਥੈ ਚਰਨੋ ਕਾਲਾ। ਦੁਆਪਰ ਹੋਏ ਪੈਰ ਦੁਏ ਇਕ ਤੈ ਪੈਰ ਧਰਮ ਦੁਖਾਲਾ। ਮਾਣ ਨਿਮਾਣੇ ਜਾਣ ਕੈ ਬਿਨਉ ਕਰੈ ਕਰ ਨਦਰ ਨਿਹਾਲਾ। ਗੁਰ ਪੂਰੈ ਪ੍ਰਗਾਸ ਕਰ ਧੀਰਜ ਧਰਮ ਸੱਚੀ ਧਰਮਸ਼ਾਲਾ। ਆਪੇ ਖੇਤ ਆਪੇ ਰਖਵਾਲਾ।
ਜਿਨਾ ਭਉ ਤਿਨ ਨਾਹਿ ਭਉ, ਮੁਚ ਭਉ ਅੱਗੈ ਨਿਭ ਵਿਆਹ। ਅਗ ਤਤੀ ਜਲ ਸੀਅਲਾ, ਨਿਵ ਚੱਲੈ ਸਿਰ ਕਰੈ ਉਤਾਹਾ। ਪਰ ਡੁਬੈ ਖਾਲੀ ਤਰੈ, ਵਜ ਨ ਵਜੈ ਘੜੈ ਜਿਵਾਹਾ। ਅੰਬ ਸੁਫਲ ਫਲ ਝੁਕ ਲਹੈ, ਦੁਖ ਫਲ ਅਰੰਡ ਨ ਨਿਵੈ ਤਲਾਹਾ। ਮਨ ਪੰਖੇਰੂ ਧਾਵਦਾ, ਸੰਗ ਸੁਭਾਏ ਜਾਏ ਫਲ ਖਾਹਾ। ਤਰ ਤਰਾਜੂ ਤੋਲੀਐ, ਹੌਲਾ ਭਾਰਾ ਤੋਲ ਤੁਲਾਹਾ। ਜਿਣ ਹਾਰੈ ਹਾਰੈ ਜਿਣੈ, ਪੈਰਾਂ ਉੱਤੇ ਸੀਸ ਤਰਾਹਾ। ਪੈਰੀਂ ਪੈ ਜਗ ਪੈਰੀਂ ਪਾਹਾ। ਸਚ ਹੁਕਮ ਸਚ ਲੇਖ ਹੈ, ਸਚ ਕਾਰਣ ਕਰ ਖੇਲ ਰਚਾਇਆ। ਕਾਰਣ ਕਰਤੇ ਵਸ ਹੈ, ਵਿਰਲੇ ਦਾ ਉਹ ਕਰੈ ਕਰਾਇਆ। ਸੋ ਕਿਹੁ ਹੋਰ ਨ ਮੰਗਈ, ਖਸਮੈ ਦਾ ਭਾਣਾ ਤਿਸ ਭਾਇਆ। ਖਸਮੈ ਏਵੈ ਭਾਵਦਾ, ਭਗਤ ਵਛਲ ਹੋਏ ਬਿਰਦ ਸਦਾਇਆ। ਸਾਧ ਸੰਗਤ ਗੁਰ ਸ਼ਬਦ ਲਿਵ, ਕਾਰਣ ਕਰਤਾ ਕਰਦਾ ਆਇਆ। ਬਾਲ ਸੁਭਾਇ ਅਤੀਤ ਜਗ, ਵਰ ਸਰਾਪ ਦਾ ਭਰਮ ਚੁਕਾਇਆ। ਜਿਹਾ ਭਾਉ ਤਿਹੋ ਫਲ ਪਾਇਆ। ਔਗਣ ਕੀਤੇ ਗੁਣ ਕਰੈ, ਸਹਿਜ ਸੁਭਾਉ ਤਰੋਵਰ ਹੰਦਾ। ਵੱਢਣ ਵਾਲਾ ਛਾਉ ਬੈ, ਚੰਗੇ ਦਾ ਮੰਦਾ ਚਿਤਵੰਦਾ। ਫਲ ਦੇ ਵਟ ਵਗਾਇਆ, ਵੱਢਣ ਵਾਲੇ ਤਾਰ ਤਰੰਦਾ। ਬੇਮੁਖ ਫਲ ਨ ਪਾਇੰਦੇ, ਸੇਵਕ ਫਲ ਅਣਗਣਤ ਫਲੰਦਾ। ਗੁਰਮੁਖ ਵਿਰਲਾ ਜਾਣੀਐ, ਸੇਵਕ ਸੇਵਕ ਸੇਵ ਕਰੰਦਾ। ਜਗ ਜੁਹਾਰੇ ਚਾਂਦਨੋ, ਸਾਇਰ ਲਹਿਰ ਆਨੰਦ ਵਧੰਦਾ। ਜੋ ਤੇਰਾ ਜਗ ਤਿਸ ਦਾ ਬੰਦਾ। ਜਿਉ ਵਿਸਮਾਦ ਕਮਾਦ ਹੈ, ਸਿਰ ਤਲਵਾਇਆ ਹੋਏ ਉਪੰਨਾ। ਪਹਿਲੇ ਖਲ ਉਖਲ ਕੈ, ਟੋਟੇ ਕਰ ਕਰ ਭੰਨਣ ਭੰਨਾ। ਕੋਲੂ ਪਾਏ ਪਿੜਾਇਆ, ਰਸ ਟਟਰ ਕਸ ਇੰਨਣ ਵੰਨਾ। ਦੁਖ ਸੁਖ ਅੰਦਰ ਸਬਰ ਕਰ, ਖਾਏ ਅਵਟਣ ਜਗ ਧਨ ਧਨਾ। ਗੁਰ ਸ਼ੱਕਰ ਖੰਡ ਮਿਸ਼ਰੀ, ਗੁਰਮੁਖ ਸੁਖ ਫਲ ਸਭ ਰਸ ਬੰਨਾ। ਪਿਰਮ ਪਿਆਲਾ ਪੀਵਣਾ, ਮਰ ਮਰ ਜੀਵਨ ਥੀਵਣ ਗੰਨਾ। ਗੁਰਮੁਖ ਬੋਲ ਅਮੋਲ ਰਤਨਾ।
ਗੁਰ ਦਰਿਆਉ ਅਮਾਉ ਹੈ, ਲੱਖ ਦਰਿਆਉ ਸਮਾਉ ਕਰੰਦਾ। ਏਕਸ ਏਕਸ ਦਰਿਆਉ ਵਿੱਚ ਲੱਖ ਤੀਰਥ ਦਰਿਆਉ ਵਹੰਦਾ। ਏਕਤ ਏਕਤ ਵਾਹੜੈ ਕੁਦਰਤ ਲੱਖ ਤਰੰਗ ਉਠੰਦਾ। ਸਾਇਰ ਸਣ ਰਤਨਾਵਲੀ ਚਾਰ ਪਦਾਰਥ ਮੀਨ ਤਰੰਦਾ। ਏਕਤ ਲਹਿਰ ਨ ਪੁੱਜਨੀ ਕੁਦਰਤ ਅੰਤ ਨ ਅੰਤ ਲਹੰਦਾ। ਪਿਰਮ ਪਿਆਲੇ ਏਕ ਬੂੰਦ ਗੁਰਮੁਖ ਵਿਰਲਾ ਅਜਰ ਜਰੰਦਾ। ਅਲਖ ਲਖਾਏ ਨਾ ਅਲਖ ਲਖੰਦਾ। ਬ੍ਰਹਮੇ ਥਕੇ ਵੇਦ ਪੜ ਇੰਦਰ ਇੰਦਾਸਣ ਰਾਜ ਕਰੰਦੇ। ਮਹਾਦੇਵ ਅਵਧੂਤ ਹੋਏ ਦਸ ਅਵਤਾਰੀ ਬਿਸ਼ਨ ਭੁਵੰਦੇ। ਸਿੱਧ ਨਾਥ ਜੋਗੀਸਰਾ ਦੇਵੀ ਦੇਵ ਨ ਭੇਵ ਲਹੰਦੇ। ਤਪੇ ਤਪੀਸਰ ਤੀਰਥਾ ਜਤੀ ਸਤੀ ਦੇ ਦੁਖ ਸਹੰਦੇ। ਸ਼ੇਖ ਨਾਗ ਸਭ ਰਾਗ ਮਿਲ ਸਿਮਰਨ ਕਰ ਨਿਤ ਗੁਣ ਗਾਵੰਦੇ। ਵਡਭਾਗੀ ਗੁਰਸਿੱਖ ਜਗ ਸ਼ਬਦ ਸੁਰਤ ਸਤ ਸੰਗ ਮਿਲੰਦੇ। ਗੁਰਮੁਖ ਸੁਖ ਫਲ ਅਲਖ ਲਖੰਦੇ। ਸਿਰ ਤਲਵਾਇਆ ਬਿਰਖ ਹੈ ਹੋਏ ਸਹਸ ਫਲ ਸੁਫਲ ਫਲੰਦਾ। ਨਿਰਮਲ ਨੀਰ ਵਖਾਣੀਐ ਸਿਰ ਨੀਵਾਂ ਨਿਵਾਣ ਚਲੰਦਾ। ਸਿਰ ਉੱਚਾ ਨੀਵੇਂ ਚਰਨ ਗੁਰਮੁਖ ਪੈਰੀ ਸੀਸ ਪਵੰਦਾ। ਸਬਦੋਂ ਨੀਵੀਂ ਧਰਤ ਹੋਏ ਅੰਨ ਧਨ ਸਭ ਸਹਿ ਸਾਰ ਸਹੰਦਾ। ਧੰਨ ਧਰਤੀ ਉਹ ਥਾਉ ਧੰਨ ਗੁਰਸਿੱਖ ਸਾਧੂ ਪੈਰ ਧਰੰਦਾ। ਚਰਨ ਧੂੜ ਪ੍ਰਧਾਨ ਕਰ ਸੰਤ ਵੇਦ ਜਸ ਗਾਵ ਸੁਣੰਦਾ। ਵਡਭਾਗੀ ਪਾ ਖਾਕ ਲਹੰਦਾ। ਪੂਰਾ ਸਤਿਗੁਰ ਜਾਣੀਐ ਪੂਰੇ ਪੂਰਾ ਠਾਠ ਬਣਾਇਆ। ਪੂਰੇ ਪੂਰਾ ਤੋਲ ਹੈ ਘਟੈ ਨ ਵਧੈ ਘਟਾਏ ਵਧਾਇਆ। ਪੂਰੇ ਪੂਰੀ ਮਤ ਹੈ ਹੋਰਸ ਪੁੱਛ ਨਾ ਮਤਾ ਪਕਾਇਆ। ਪੂਰੇ ਪੂਰਾ ਮੰਤ ਹੈ ਪੂਰਾ ਬਚਨ ਨ ਟਲੈ ਟਲਾਇਆ। ਸਭੇ ਇੱਛਾ ਪੂਰੀਆਂ ਸਾਧ ਸੰਗਤ ਮਿਲ ਪੂਰਾ ਪਾਇਆ। ਵੀਹ ਇੱਕੀ ਉਲੰਘ ਕੇ ਪਤ ਪੌੜੀ ਚੜ੍ਹ ਨਿਜ ਘਰ ਆਇਆ। ਪੂਰੇ ਪੂਰਾ ਹੋਏ ਸਮਾਇਆ। ਸਿੱਧ ਸਾਧਕ ਮਿਲ ਜਾਗਦੇ ਕਰ ਸ਼ਿਵਰਾਤੀ ਜਾਤੀ ਮੇਲਾ। ਮਹਾਦੇਉ ਅਵਧੂਤ ਹੈ ਕਵਲਾਸਣ ਆਸਣ ਰਸ ਕੇਲਾ। ਗੋਰਖ ਜੋਗੀ ਜਾਗਦਾ ਗੁਰ ਮਛਿੰਦ ਧਰੀ ਸੋ ਧਰੇਲਾ।
ਸਤਿਗੁਰ ਜਾਗ ਜਗਾਇਂਦਾ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ। ਨਿਜ ਘਰ ਤਾੜੀ ਲਾਇਨ, ਅਨਹਦ ਸ਼ਬਦ ਪਿਰਮ ਰਸ ਖੇਲਾ। ਆਦਿ ਪੁਰਖ ਆਦੇਸ਼ ਹੈ, ਅਲਖ ਨਿਰੰਜਨ ਨੇਹੁ ਨ ਵੇਲਾ। ਚੇਲੇ ਤੇ ਗੁਰ, ਗੁਰ ਤੇ ਚੇਲਾ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ, ਸੰਸਾਰੀ ਭੰਡਾਰੀ ਰਾਜੇ। ਚਾਰ ਵਰਨ ਘਰ ਬਾਰੀਆ, ਜਾਤ ਪਾਤ ਮਾਇਆ ਮੁਹਤਾਜੇ। ਛੇ ਦਰਸ਼ਨ ਛੇ ਸ਼ਾਸਤਰ, ਪਾਖੰਡ ਕਰਮ ਕਰਨ ਦੇ ਵਾਜੇ। ਸੰਨਿਆਸੀ ਦਸ ਨਾਮ ਧਰ, ਜੋਗੀ ਬਾਰਾਂ ਪੰਥ ਨਿਵਾਜੇ। ਦਾਦਿਸ ਬਾਰਾਂ ਵਾਟ ਹੋਏ, ਪਾਰ ਪਰ ਘਰ ਮੰਗਣ ਖਾਜ ਅਖਾਜੇ। ਚਾਰ ਵਰਨ ਗੁਰ ਸਿੱਖ ਮਿਲ, ਸਾਧ ਸੰਗਤ ਵਿੱਚ ਅਨਹਦ ਵਾਜੇ। ਗੁਰਮੁਖ ਵਰਨ ਅਵਰਨ ਹੋਏ, ਦਰਸ਼ਨ ਨਾਉ ਪੰਥ ਸੁਖ ਸਾਜੇ। ਸੱਚ ਸੱਚਾ ਕੂੜ ਕੂੜੇ ਪਾਜੇ। ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੈ ਅਵਗਣ ਆਰੇ। ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਸੁਖ ਸਾਗਰ ਗੁਰਦੇਉ ਹੈ, ਸੁਖ ਦੇ ਮੇਲ ਲਏ ਦੁਖਿਆਰੇ। ਗੁਰ ਪੂਰਾ ਨਿਰਵੈਰ ਹੈ, ਨਿੰਦਕ ਦੋਖੀ ਬੇਮੁਖ ਤਾਰੇ। ਗੁਰ ਪੂਰਾ ਨਿਰਭਉ ਸਦਾ, ਜਨਮ ਮਰਨ ਜਮ ਡਰੈ ਉਤਾਰੇ। ਸਤਿਗੁਰ ਪੁਰਖ ਸੁਜਾਨ ਹੈ, ਵੱਡੇ ਅਜਾਣ ਮੁਗਧ ਨਿਸਤਾਰੇ। ਸਤਿਗੁਰ ਆਗੂ ਜਾਣੀਐ, ਬਾਂਹ ਪਕੜ ਅੰਧਲੇ ਉਧਾਰੇ। ਮਾਣ ਨਿਮਾਣੇ ਸਦ ਬਲਿਹਾਰੇ। ਸਤਿਗੁਰ ਪਾਰਸ ਪਰਸੈ, ਕੰਚਨ ਕਰੈ ਮਨੂਰ ਮਲੀਣਾ। ਸਤਿਗੁਰ ਬਾਮਨ ਚੰਦਨੋ, ਵਾਸ ਸਵਾਸ ਕਰੈ ਲਖੇਣਾ। ਸਤਿਗੁਰ ਪੂਰਾ ਪਾਰਜਾਤ, ਸਿਮਲ ਸਫਲ ਕਰੈ ਸੰਗਲੀਣਾ। ਮਾਨ ਸਰੋਵਰ ਸਤਿਗੁਰੂ, ਕਾਗੋ ਹੰਸ ਜਲੋ ਦੁਧ ਪੀਣਾ। ਗੁਰ ਤੀਰਥ ਦਰਿਆਉ ਹੈ, ਪਸ਼ੂ ਪ੍ਰੇਤ ਕਰੈ ਪਰਬੀਣਾ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਓੜੀਣਾ। ਗੁਰਮੁਖ ਮਨ ਅਪਤੀਜ ਪਤੀਣਾ। ਸਿੱਧਨਾਥ ਅਵਤਾਰ ਸਭ, ਗੋਸ਼ਟ ਕਰ ਕਰ ਕੰਨ ਫੜਾਇਆ। ਬਾਬਰ ਕੇ ਬਾਬੇ ਮਿਲੇ, ਨਿਵ ਨਿਵ ਸਭ ਨਵਾਬ ਨਿਵਾਇਆ। ਪਾਤਸ਼ਾਹ ਮਿਲ ਵਿਛੜੇ, ਜੋਗ ਭੋਗ ਛੱਡ ਚਲਤ ਰਚਾਇਆ। ਦੀਨ ਦੁਨੀਆ ਦਾ ਪਾਤਸ਼ਾਹ, ਬੇਮੁਹਤਾਜ ਰਾਜ ਕਰ ਆਇਆ। ਕਾਦਰ ਹੋਏ ਕੁਦਰਤ ਕਰੇ, ਏਪੇ ਕੁਦਰਤ ਸਾਂਗ ਬਣਾਇਆ।
ਇਕ ਨ ਜੋੜ ਵਿਛੋੜਦਾ, ਚਿਰੀ ਵਿਛੰਨੇ ਆਣ ਮਿਲਾਇਆ। ਸਾਧ ਸੰਗਤ ਵਿੱਚ ਅਲਖ ਲਖਾਇਆ। ਸਤਿਗੁਰ ਪੂਰਾ ਸ਼ਾਹ ਹੈ ਤ੍ਰਿਭਵਨ, ਜਗ ਤਿਸ ਦਾ ਵਣਜਾਰਾ। ਰਤਨ ਪਦਾਰਥ ਬੇਸ਼ੁਮਾਰ, ਭਾਉ ਭਗਤ ਲਖ ਭਰੇ ਭੰਡਾਰਾ। ਪਾਰਜਾਤ ਲਖ ਬਾਗ ਵਿੱਚ, ਕਾਮ ਧੇਣ ਦੇ ਵਗ ਹਜ਼ਾਰਾ। ਲਖਮੀਆਂ ਲੱਖ ਗੋਲੀਆਂ, ਪਾਰਸ ਦੇ ਪਰਬਤ ਅਪਾਰਾ। ਲੱਖ ਅੰਮ੍ਰਿਤ ਲੱਖ ਇੰਦਰ ਲੈ, ਹੋਏ ਸਕੇ ਛਿੜਕਨ ਦਰਬਾਰਾ। ਸੂਰਜ ਚੰਦ ਚਰਾਗ ਲੱਖ, ਰਿੱਧ ਸਿੱਧ ਨਿਧ ਬੋਲ ਅੰਬਾਰਾ। ਸਭੇ ਵੰਡ ਵੰਡ ਦਿੱਤਿਅਨ, ਭਾਉ ਭਗਤ ਕਰ ਸੱਚ ਪਿਆਰਾ। ਭਗਤ ਵਛਲ ਸਤਿਗੁਰ ਨਿਰੰਕਾਰਾ। ਖੀਰ ਸਮੁੰਦ ਵਿਰੋਲ ਕੈ, ਕੱਢ ਰਤਨ ਚੌਦਾਂ ਵੰਡ ਲੀਤੇ। ਮਾਣ ਲਖਮੀ ਪਾਰਜਾਤ, ਸੰਖ ਸਰੰਕਪ ਧਣੁਖ ਬਿਸਨ ਵਸ ਕੀਤੇ। ਕਾਮ ਧੇਣ ਤੇ ਅਪਛਰਾ, ਐਰਪਤ ਇੰਦਰਾਸਣ ਸੀਤੇ। ਕਾਲ ਕੂਟ ਤੇ ਅਰਧ ਚੰਦ, ਮਹਾਦੇਵ ਮਸਤਕ ਧਰ ਪੀਤੇ। ਘੋੜਾ ਮਿਲਿਆ ਸੂਰਜੈ, ਮਧ ਅੰਮ੍ਰਿਤ ਦੇਵ ਦਾਨਵ ਰੀਤੇ। ਕਰੇ ਧਨੰਤਰ ਵੈਦਗੀ, ਡਸਿਆ ਤਛਕੇ ਮਤ ਵਿਪਰੀਤੇ। ਗੁਰ ਉਪਦੇਸ਼ ਅਮੋਲਕਾ, ਰਤਨ ਪਦਾਰਥ ਨਿਧ ਅਗਣੀਤੇ। ਸਤਿਗੁਰ ਸਿੱਖਾਂ ਸੱਚ ਪ੍ਰੀਤੇ। ਧਰਮਸ਼ਾਲ ਕਰ ਬਹੀਦਾ, ਇਕਲ ਥਾਉ ਨ ਟਿਕੈ ਟਿਕਾਇਆ। ਪਾਤਸ਼ਾਹ ਘਰ ਆਵਦੇ, ਗੜ ਚੜਿਆ ਪਾਤਸ਼ਾਹ ਚੜਾਇਆ। ਉਮਤ ਮਹਲ ਨਾ ਪਾਵਦੀ, ਨੱਠਾ ਫਿਰੈ ਨਾ ਡਰੈ ਡਰਾਇਆ। ਮੰਜੀ ਬਹਿ ਸੰਤੋਖ ਦਾ, ਕੁੱਤੇ ਰਖ ਸ਼ਿਕਾਰ ਖਿਲਾਇਆ। ਬਾਣੀ ਕਰ ਸੁਣ ਗਾਵਦਾ, ਕਥੈ ਨਾ ਸੁਣੈ ਨਾ ਗਾਵ ਸੁਣਾਇਆ। ਸੇਵਕ ਪਾਸ ਨ ਰਖਿਅਨ, ਦੋਖੀ ਦੁਸ਼ਟ ਆਗੂ ਮੋਹ ਲਾਇਆ। ਸੱਚ ਨ ਲੁਕੈ ਲੁਕਾਇਆ, ਚਰਨ ਕਮਲ ਸਿੱਖ ਭਵਰ ਲੁਭਾਇਆ। ਅਜਰ ਜਰੈ ਨ ਆਪ ਜਣਾਇਆ। ਖੇਤੀ ਵਾੜ ਸੁ ਢਿੰਗਰੀ, ਕਿੱਕਰ ਆਸ ਪਾਸ ਜਿਉ ਬਾਗੈ। ਸੱਪ ਪਲੇਟੇ ਚੰਨਣੇ, ਬੂਹੇ ਜੰਦਰਾ ਕੁੱਤਾ ਜਾਗੈ। ਕਵਲੇ ਕੰਡੇ ਜਾਣੀਅਨ, ਸਿਆਣਾ ਇਕ ਕੋਈ ਵਿੱਚ ਫਾਗੈ। ਜਿਉ ਪਾਰਸ ਵਿੱਚ ਪੱਥਰ, ਮਣ ਮਸਤਕ ਜਿਉ ਕਾਲੇ ਨਾਗੈ। ਰਤਨ ਸੋਹੈ ਗਲ ਪੋਤ ਵਿੱਚ, ਮੈਗਲ ਬੱਧਾ ਕੱਚੈ ਧਾਗੈ।
ਭਾਵ ਭਗਤ ਭੁਖ ਜਾਏ ਘਰ, ਬਿਦਰ ਖਵਾਲੇ ਪਿੰਨੀ ਸਾਗੈ। ਚਰਨ ਕਮਲ ਗੁਰ ਸਿੱਖ ਭੌਰ, ਸਾਧ ਸੰਗਤ ਸਾਲੰਗ ਸੁਭਾਗੈ। ਪਿਰਮ ਪਿਆਲੇ ਦੁੱਤਰ ਝਾਗੈ। ਭਵਜਲ ਅੰਦਰ ਮਾਨਸਰ, ਸਤ ਸਮੁੰਦੀ ਗੈਰ ਗੰਭੀਰਾ। ਨਾ ਪੱਤਣ ਨਾ ਪਾਤਣੀ, ਪਾਰਾਵਾਰ ਨ ਅੰਤ ਨ ਚੀਰਾ। ਨਾ ਬੇੜੀ ਨਾ ਤੁਲਹੜਾ, ਵੰਜੀ ਹਾਥ ਨ ਧੀਰ ਕਥੀਰਾ। ਹੋਰ ਨ ਕੋਈ ਅਪੜੈ, ਹੰਸ ਚੁਗੰਦੇ ਮੋਤੀ ਹੀਰਾ। ਸਤਿਗੁਰ ਸੰਗ ਵਰਤਦਾ, ਪਿੰਡ ਵਸਾਇਆ ਫੇਰ ਅਹੀਰਾ। ਚੰਦ ਅਮਾਵਸ ਰਾਤ ਜਿਉ, ਅਲਖ ਨ ਲਖੀਐ ਮਛਲੀ ਨੀਰਾ। ਮੋਏ ਮੁਰੀਦ ਗੁਰ ਗੁਰ ਪੀਰਾ। ਮੱਛੀ ਦੇ ਪਰਵਾਰ ਵਾਂਗ, ਜੀਵਨ ਮਰਨ ਨ ਵਿਸਰੈ ਪਾਣੀ। ਜਿਉ ਪਰਵਾਰ ਪਤੰਗ ਦਾ, ਦੀਪਕ ਬਾਝ ਨ ਹੋਰ ਸੁਜਾਣੀ। ਜਿਉ ਜਲ ਕਮਲ ਪਿਆਰ ਹੈ, ਭੰਵਰ ਕਮਲ ਕੁਲ ਪ੍ਰੀਤ ਵਖਾਣੀ। ਬੂੰਦ ਬਬੀਹੇ ਮਿਰਗਨਾਦ, ਕੋਇਲ ਜਿਉ ਫਲ ਅੰਬ ਲੁਭਾਣੀ। ਮਾਨ ਸਰੋਵਰ ਹੰਸਲਾ, ਉਹ ਅਮੋਲਕ ਰਤਨਾ ਖਾਣੀ। ਚਕਵੀ ਸੂਰਜ ਹੇਤ ਹੈ, ਚੰਦ ਚਕੋਰੈ ਚੋਜ ਵਿਡਾਣੀ। ਗੁਰਸਿੱਖ ਵੰਸੀ ਪਰਮਹੰਸ, ਸਤਿਗੁਰ ਸਹਿਜ ਸਰੋਵਰ ਜਾਣੀ। ਮੁਰਗਾਈ ਨਿਸ਼ਾਨ ਨਿਸ਼ਾਨੀ। ਕੱਛੂ ਅੰਡਾ ਸੇਵੰਦਾ, ਜਲ ਬਾਹਰ ਧਰ ਧਿਆਨ ਤਰੰਦਾ। ਕੂੰਜ ਕਰਿੰਦੀ ਸਿਮਰਣੋ, ਪੂਰਨ ਬੱਚਾ ਹੋਏ ਉਡੰਦਾ। ਕੁਕੜੀ ਬੱਚਾ ਪਾਲਦੀ, ਮੁਰਗਾਈ ਨੂੰ ਜਾਏ ਮਿਲੰਦਾ। ਕੋਇਲ ਪਾਲੈ ਕਾਵਣੀ, ਲੋਹੂ ਲੋਹੂ ਰਲੈ ਰਲੰਦਾ। ਚਕਵੀ ਅਤੇ ਚਕੋਰ ਕੁਲ, ਸ਼ਿਵ ਸ਼ਕਤੀ ਮਿਲ ਮੇਲ ਕਰੰਦਾ। ਚੰਦ ਸੂਰਜ ਸੇ ਜਾਣੀਅਨ, ਛੇ ਰੁੱਤ ਬਾਰਾਂ ਮਾਹ ਦਿਸੰਦਾ। ਗੁਰਮੁਖ ਮੇਲਾ ਸੱਚ ਦਾ, ਕਵੀਆਂ ਕਵਲ ਭੰਵਰ ਵਿਕਸੰਦਾ। ਗੁਰਮੁਖ ਸੁਖ ਫਲ ਅਲਖ ਲਖੰਦਾ। ਪਾਰਸ ਬੰਸੀ ਹੋਏ ਕੈ, ਸਭਨਾ ਧਾਤੂ ਮੇਲ ਮਿਲੰਦਾ। ਚੰਦਨ ਵਾਸ ਸੁਭਾਉ ਹੈ, ਅਫਲ ਸਫਲ ਵਿੱਚ ਵਾਸ ਧਰੰਦਾ। ਲੱਖ ਤਰੰਗੀ ਗੰਗ ਹੋਏ, ਨਦੀਆਂ ਨਾਲੇ ਗੰਗ ਹੋਵੰਦਾ। ਦਾਵਾ ਦੁੱਧ ਪਿਆਲਿਆ, ਪਾਤਸ਼ਾਹਾਂ ਕੋਕਾ ਪਾਵੰਦਾ।
ਲੂਣ ਖਾਏ ਪਾਤਸ਼ਾਹ ਦਾ, ਕੋਕਾ ਚਾਕਰ ਹੋਏ ਬੁਲੰਦਾ। ਸਤਿਗੁਰ ਵੰਸੀ ਪਰਮਹੰਸ, ਗੁਰਸਿੱਖ ਹੰਸ ਵੰਸ ਨਿਬਹੰਦਾ। ਪਿਓ ਦਾਦੇ ਦੇ ਰਾਹ ਚਲੰਦਾ। ਜਿਉ ਲੱਖ ਤਾਰੇ ਚਮਕਦੇ, ਨੇੜ ਨ ਦਿਸੈ ਰਾਤ ਹਨੇਰੇ। ਸੂਰਜ ਬੱਦਲ ਛਾਇਆ, ਰਾਤ ਨ ਪੁੱਜੈ ਦਿਸੈ ਫੇਰੇ। ਜੇ ਗੁਰ ਸੰਗ ਵਰਤਦਾ, ਦੁਬਿਧਾ ਚਿੱਤ ਨ ਸਿੱਖਾਂ ਕੇਰੇ। ਛੇ ਰੁੱਤੀ ਇਕ ਸੁਝ ਹੈ, ਘੁੱਗੂ ਸੁਝ ਨ ਸੁਝੈ ਹੇਰੇ। ਚੰਦਰ ਮੁਖੀ ਸੂਰਜ ਮੁਖੀ, ਕਵਲੈ ਭੰਵਰ ਮਿਲਨ ਚਉਫੇਰੇ। ਸ਼ਿਵ ਸ਼ਕਤੀ ਨੋ ਲੰਘ ਕੈ, ਸਾਧ ਸੰਗਤ ਜਾਏ ਮਿਲਨ ਸਵੇਰੇ। ਪੈਰੀ ਪਵਣਾ ਭਲੇ ਭੁਲੇਰੇ। ਦੁਨੀਆ ਵਾ ਪਾਤਸ਼ਾਹ ਹੋਏ, ਦੇ ਮਰੈ ਪੁੱਤੈ ਪਾਤਸ਼ਾਹੀ। ਦੋਹੀ ਫੇਰੇ ਆਪਣੀ, ਹੁਕਮੀ ਬੰਦੇ ਸਭ ਸਿਪਾਹੀ। ਕੁਤਬਾ ਜਾਏ ਪੜਾਏਂਦਾ, ਕਾਜੀ ਮੁੱਲਾ ਕਰੇ ਉਗਾਹੀ। ਟਕਸਾਲੇ ਸਿੱਕਾ ਪਵੈ, ਹੁਕਮੈ ਵਿੱਚ ਸੁਪੇਦੀ ਸਿਆਹੀ। ਮਾਲ ਮੁਲਕ ਅਪਣਾਏਂਦਾ, ਤਖਤ ਬਖਤ ਚੜ੍ਹ ਬੇਪਰਵਾਹੀ। ਬਾਬਾਣੇ ਘਰ ਚਾਲ ਹੈ, ਗੁਰਮੁਖ ਗਾਡੀ ਰਹੁ ਨਿਬਾਹੀ। ਇਕ ਦੋਹੀ ਟਕਸਾਲ ਇਕ, ਕੁਤਬਾ ਤਖਤ ਸੱਚਾ ਦਰਗਾਹੀ। ਗੁਰਮੁਖ ਸੁਖ ਫਲ ਦਾਤ ਇਲਾਹੀ। ਜੇ ਕੋ ਆਪ ਗਣਾਏ ਕੈ, ਪਾਤਸ਼ਾਹਾਂ ਤੇ ਆਕੀ ਹੋਵੈ। ਹੋਏ ਕਤਲਾਮ ਹਰਾਮ ਖੋਰ, ਕਾਣ ਨ ਖੱਫਣ ਚਿਤਾ ਨ ਟੋਵੈ। ਟਕਸਾਲੋਂ ਬਾਹਰ ਘੜੈ ਖੋਟੇ ਹਾਰਾ ਜਨਮ ਵਿਗੋਵੈ। ਲਿਬਾਸੀ ਫੁਰਮਾਨ ਲਿਖ ਹੋਏ ਨੁਕਸਾਨੀ ਅੰਜੂ ਰੋਵੈ। ਗਿੱਦੜ ਦੀ ਕਰ ਸਾਹਿਬੀ, ਬੋਲ ਕਬੋਲ ਨ ਅਬਚਲ ਹੋਵੈ। ਮੂੰਹ ਕਾਲੇ ਗਧੇ ਚੜੈ, ਰਾਉ ਪੜੇ ਵੀ ਭਰਿਆ ਧੋਵੈ। ਦੂਜੈ ਭਾਏ ਕੁਥਾਏ ਖਲੋਵੈ। ਬਾਲ ਜਤੀ ਹੈ ਸ੍ਰੀ ਚੰਦ, ਬਾਬਾਣਾ ਦੇਹੁਰਾ ਬਣਾਇਆ। ਲਖਮੀ ਦਾਸੋਂ ਧਰਮ ਚੰਦ, ਪੋਤਾ ਹੋਏ ਕੈ ਆਪ ਗਣਾਇਆ। ਮੰਜੀ ਦਾਸ ਬਹਾਲਿਆ, ਦਾਤਾ ਸਿਧਾਸਣ ਸਿੱਖ ਆਇਆ। ਮੋਹਣ ਕਮਲਾ ਹੋਇਆ ਚੁਬਾਰਾ ਮੋਹਰੀ ਮਨਾਇਆ। ਮੀਣਾ ਹੋਆ ਪਿਰਥੀਆ, ਕਰ ਕਰ ਟੇੜਕ ਬਰਲ ਚਲਾਇਆ। ਮਹਾਂਦਿਓ ਅੰਗ ਮਿਓ ਕਰ, ਕਰ ਬੇਮੁਖ ਕੁੱਤਾ ਭੌਂਕਾਇਆ। ਚੰਦਨ ਵਾਸ ਨ ਵਾਸ ਬੁਹਾਇਆ।
ਬਾਬਾਣੀ ਪੀੜ੍ਹੀ ਚੱਲੀ, ਗੁਰ ਚੇਲੇ ਪਰਚਾ ਪਰਚਾਇਆ। ਗੁਰ ਅੰਗਦ ਗੁਰ ਅੰਗ ਤੇ, ਗੁਰ ਚੇਲਾ ਚੇਲਾ ਗੁਰ ਭਾਇਆ। ਅਮਰਦਾਸ ਗੁਰ ਅੰਗਦੋ, ਸਤਿਗੁਰ ਤੇ ਸਤਿਗੁਰੂ ਸਦਾਇਆ। ਗੁਰ ਅਮਰੋ ਗੁਰ ਰਾਮਦਾਸ, ਗੁਰ ਸੇਵਾ ਗੁਰ ਹੋਏ ਸਮਾਇਆ। ਰਾਮਦਾਸੋ ਅਰਜਨ ਗੁਰੂ, ਅੰਮ੍ਰਿਤ ਬਿਰਖ ਅੰਮ੍ਰਿਤ ਫਲ ਲਾਇਆ। ਹਰ ਗੋਬਿੰਦ ਗੁਰ ਅਰਜਨੋ, ਆਦਿ ਪੁਰਖ ਆਦੇਸ਼ ਕਰਾਇਆ। ਸੁਝੈ ਸੁਝ ਨਾ ਲੁਕੈ ਲੁਕਾਇਆ। ਇਕ ਕਵਾਓ ਪਸਾਉ ਕਰ, ਓੰਕਾਰ ਕੀਆ ਪਸਾਰਾ। ਕੁਦਰਤ ਅਤੁੱਲ ਨ ਤੋਲੀਐ, ਤੁਲ ਨ ਤੋਲ ਨ ਤੋਲਣ ਹਾਰਾ। ਸਿਰ ਸਿਰ ਲੇਖ ਅਲੇਖ ਦਾ, ਦਾਤ ਜੋਤ ਵਡਿਆਈ ਕਾਰਾ। ਲੇਖ ਅਲੇਖ ਨ ਲਖੀਐ, ਮਸ ਨ ਲੇਖਣ ਲਿਖਣ ਹਾਰਾ। ਰਾਗ ਨਾਦ ਅਨਹਦ ਧੁਨੀ, ਓੰਕਾਰ ਨ ਗਾਵਣ ਹਾਰਾ। ਖਾਣੀ ਬਾਣੀ ਜੀ ਜੰਤ, ਨਾਵ ਥਾਉ ਅਣਗਣਤ ਅਪਾਰਾ। ਏਕ ਕਵਾਓ ਅਮਾਉ ਹੈ, ਕੇਵਡ ਵੱਡਾ ਸਿਰਜਣਹਾਰਾ। ਸਾਧ ਸੰਗਤ ਸਤਿਗੁਰ ਨਿਰੰਕਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।